ਇਹਨਾਂ ਨੂੰ ਕਿਹਾ। ਗਾਈਸ, ਅਸੀਂ ਚੱਪਲ ਜੋੜਨ ਲੱਗੇ ਆਂ, ਠੀਕ ਹੈ ਜੀ।
ਚੱਪਲ ਦਾ ਅਰੇਂਜਮੈਂਟ।
ਲਾਈਟ ਨਹੀਂ ਨਾ ਜਗਾਈ। ਆਂਹਦੇ ਆ ਵੀ ਐਂ ਚੱਪਲ ਜੁੜ ਜਾਂਦੀ ਹੈ, ਵੇਹਣੇ ਆ ਜੋੜ ਕੇ ਜੀ।
ਗਾਈਸ, ਚੱਪਲ ਦਾ ਅਰੇਂਜਮੈਂਟ ਵੇਖੋ, ਚੱਪਲ ਟੁੱਟੀ ਕਿਵੇਂ ਜੋੜੀ ਦੀ ਆ। ਇਹ ਸਾਡੇ ਮਿਸਤਰੀ ਨੇ ਨਵਾਂ ਤਰੀਕਾ ਵੇਖਿਆ।
ਐਂ ਗਰਮ ਕਰਕੇ ਮੋਰੀਆਂ ਕੱਢ ਲਓ ਦੋ।
ਹੋਰ ਚੱਪਲ ਲਿਆਵਾਂ ਜੀ ਇਹਨਾਂ ਦਾ।
ਠੀਕ ਹੈ ਜੀ, ਆਹ ਦੋ ਮੋਰੀਆਂ ਨਿਕਲ ਆਈਆਂ, ਇੱਕ ਇੱਧਰ ਤੇ ਇੱਕ ਇੱਧਰ। ਆਹ ਕਿੱਧਰ ਰਹਿ ਗਈ? ਚੱਕ।